ਤੇ ਉਹਨਾਂ ਨੇ ਉਸੇ ਵੇਲੇ ਉਹਨੂੰ ਉਹਦਾ ਮੂੰਹ ਮਾ ਬੰਨ੍ਹ ਕੇ ਉਹਨੂੰ ਅੰਦਰ ਖਿੱਚ ਕੇ ਲੈਂਦਾ ਤੇ ਮੇਰੀ ਵੀ ਲੱਤਾਂ ਲੱਤਾਂ ਵੀ ਤੇ ਬਾਹਾਂ ਬੰਨ੍ਹ ਦਿੱਤੀਆਂ। ਚਾਰ ਆਦਮੀ ਸੀਗੇ, ਉਹਨਾਂ ਕੋਲ ਇੱਕ ਰਿਵਾਲਵਰ ਸੀਗਾ।
ਹਾਂ, ਕੁੱਟਮਾਰ ਕੀਤੀ ਹੈ। ਅਸੀਂ ਤਾਂ ਬੋਲੇ ਹੀ ਨਹੀਂ ਫਿਰ ਮੈਂ ਕਿਹਾ।
ਅਸੀਂ ਤਾਂ ਸਵੇਰੇ ਸਾਢੇ ਚਾਰ ਵਜੇ ਦੇ ਕਰੀਬ ਮੇਰੀ ਵਾਈਫ ਨੇ ਗੇਟ ਖੋਲ੍ਹਿਆ ਤੇ ਅੱਗੇ ਚਾਰ ਬੰਦੇ ਬੈਠੇ ਹੋਏ ਸੀਗੇ, ਲੁੱਕ ਕੇ ਬੈਠੇ ਸੀਗੇ। ਉਹ ਅੰਦਰ ਕੰਧ ਟੱਪ ਕੇ ਆਏ ਸੀ ਅੰਦਰ ਤੇ ਉਹਨਾਂ ਨੇ ਉਸੇ ਵੇਲੇ ਉਹਨੂੰ ਉਹਦਾ ਮੂੰਹ ਮਾ ਬੰਨ੍ਹ ਕੇ ਉਹਨੂੰ ਅੰਦਰ ਖਿੱਚ ਕੇ ਲੈਂਦਾ ਤੇ ਮੇਰੀ ਵੀ ਲੱਤਾਂ ਲੱਤਾਂ ਵੀ ਤੇ ਬਾਹਾਂ ਬੰਨ੍ਹ ਦਿੱਤੀਆਂ ਤੇ ਜੋ ਸਮਾਨ ਅੰਦਰ ਪਿਆ ਸੀ, ਕੈਸ਼ ਸੀਗਾ, ਗੋਲਡ ਸੀਗਾ, ਮੇਰਾ ਇੱਕ ਲਾਇਸੈਂਸੀ ਰਿਵਾਲਵਰ ਸੀਗਾ, ਉਹ ਵੀ ਉਹ ਲੁੱਟ ਕੇ ਲੈ ਗਏ। ਤੇ ਜੀ ਉਹ ਕਹਿੰਦੇ ਸੀ ਜੇ ਤੁਸੀਂ ਬੋਲੋਗੇ ਤੇ ਤੁਹਾਨੂੰ ਜਾਨੋਂ ਮਾਰ ਦਿਆਂਗੇ।
ਕਿੰਨ- ਕਿੰਨੇ ਬੰਦੇ ਸੀ ਜਿਹਨਾਂ
ਚਾਰ ਆਦਮੀ ਸੀਗੇ, ਉਹਨਾਂ ਕੋਲ ਇੱਕ ਰਿਵਾਲਵਰ ਸੀਗਾ, ਪਿਸਟਲ ਸੀਗਾ।
ਮੂੰਹ ਕਵਰ ਵਗੈਰਾ ਕੀਤਾ ਸੀ?
ਮੂੰਹ ਉਹਨਾਂ ਨੇ ਆਪਣੇ ਕਵਰ ਕੀਤੇ ਹੋਏ ਸੀਗੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਇਹੋ ਹੀ ਤੇ ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਹੈਗੇ ਸੀ।
ਕਿੰਨਾ ਕੁ ਕੈਸ਼ ਲੈ ਗਏ ਨੇ, ਕਿੰਨਾ ਗੋਲਡ ਲੈ ਗਏ ਨੇ?
ਹੁਣ ਅੰਦਾਜ਼ਾ ਲਾਉਂਦੇ ਪਏ ਹਾਂ, ਵੇਖਦੇ ਪਏ ਹਾਂ, ਇਹੋ ਹੀ ਦੋ ਤਿੰਨ ਕਰੋੜ ਦੇ ਕਰੀਬ ਕੈਸ਼ ਤੇ ਨਾਲ ਗੋਲਡ ਹੈਗਾ ਸੀ।
ਹਾਂਜੀ। ਕੈਸ਼ ਕਿੰਨਾ ਸੀ?
ਲੱਖ ਇੱਕ ਕਰੋੜ ਦੇ ਕਰੀਬ ਕੈਸ਼ ਸੀਗਾ ਤੇ ਬਾਕੀ ਗੋਲਡ ਸੀਗਾ।
ਇੱਕ ਗੋਲਡ ਕਿੰਨਾ ਕੁ ਸੀ?
ਹੁਣ ਦੇਖਦੇ ਪਏ ਹਾਂ, ਹਿਸਾਬ ਵੇਖਦੇ ਹਾਂ ਕਿ ਕਿੱਥੋਂ ਕਿੱਥੋਂ ਕੀ ਚੁੱਕਿਆ ਉਹਨਾਂ, ਕੀ ਲੈ ਕੇ ਕੱਢ ਕੇ।
ਬੇਟਾ, ਪੌਣੇ ਪੰਜ ਆਏ ਨੇ, ਸਾਢੇ ਪੰਜ ਗਏ ਨੇ, ਸਾਰਾ ਕੁਝ ਲੈ ਕੇ ਲੁੱਟ ਕੇ। ਸਾਨੂੰ ਪੰਜ ਚਾਰ ਜਣੇ ਸੀ, ਸਾਨੂੰ ਬੰਨ੍ਹਤਾ ਉਹਨਾਂ ਦੋਵਾਂ ਜਣਿਆਂ ਨੂੰ।
ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀ?
ਇੱਕ ਉਹਨਾਂ ਤੋਂ ਦਾਤਰ ਜਿਹਾ ਫੜਿਆ ਸੀ, ਇੱਕ ਉਹਨਾਂ ਕੋਲ ਪਿਸਤੌਲ ਹੈਗੀ ਸੀ। ਕਹਿੰਦਾ ਬੋਲੋਗੇ, ਰੌਲਾ ਪਾਓਗੇ, ਤੁਹਾਨੂੰ ਮਾਰ ਦਿਆਂਗੇ।
ਪਰਿਵਾਰ ਨਾਲ ਕੁੱਟ ਕੁੱਟਮਾਰ ਵੀ ਕੀਤੀ ਪਰਿਵਾਰ?
ਹਾਂ, ਕੁੱਟਮਾਰ ਕੀਤੀ ਹੈ। ਅਸੀਂ ਤਾਂ ਬੋਲੇ ਹੀ ਨਹੀਂ ਫਿਰ ਮੈਂ ਕਿਹਾ। ਕਹਿੰਦਾ ਬੋਲੋਗੇ ਤਾਂ ਮਾਰ ਦਿਆਂਗੇ ਤੁਹਾਨੂੰ। ਕਹਿੰਦਾ ਜੋ ਕੁਝ ਹੈ, ਕਹਿੰਦੇ ਜੋ ਕੁਝ ਹੈਗਾ ਲੈ ਲਓ ਸਾਰਾ ਕੁਛ ਇੱਥੇ ਹੀ, ਤੁਸੀਂ ਵੇਖ ਲਓ।
ਜਿ- ਜਿੱਦਾਂ ਐਂਟਰ
ਚਾਬੀਆਂ ਨਹੀਂ ਲੱਭੀਆਂ ਤੇ ਉਹਨਾਂ ਲੋਕ ਤੋੜਤੇ ਸਾਰੇ, ਤੋੜੇ ਪਏ ਨੇ ਦਰਾਜ ਸਾਰੇ।
ਜਦੋਂ ਜਦੋਂ ਐਂਟਰ ਹੁੰਦੇ ਆ ਅੰਦਰ, ਤੁਹਾਨੂੰ ਕੋਈ ਸ਼ੱਕ ਇਦਾਂ ਲੱਗਦਾ?
ਨਹੀਂ ਰਾਜੇ, ਮੈਂ ਤਾਂ ਵੈਸੇ ਜਿਵੇਂ ਰੋਜ਼ ਦਰਵਾਜ਼ਾ ਖੋਲੀ ਤਾਂ ਉਵੇਂ ਖੋਲ੍ਹਿਆ ਤੇ ਅੱਗੋਂ ਹੀ ਤੇ ਮੈਨੂੰ ਉਹਨਾਂ ਫੜ ਲਿਆ। ਤੇ ਪਤਾ ਹੀ ਨਹੀਂ ਦਿਨ ਚੜ੍ਹਿਆ, ਚਾਨਣ ਹੋ ਜਾਂਦਾ ਨਾਲ ਪੌਣੇ ਪੰਜ ਵਜੇ।
ਮਾਤਾ ਜੀ,
ਰੋਜ਼ ਉੱਠੀ ਤਾਂ ਇਸੇ ਟਾਈਮ ਤੇ।
ਕਿੰਨੇ ਵਜੇ ਉੱਠੇ ਸੀਗੇ ਤੁਸੀਂ?
ਪੌਣੇ ਪੰਜ।
ਕੀ ਕਰ ਰਹੇ ਸੀ?
ਕੁਛ ਨਹੀਂ, ਮੈਂ ਤਾਂ ਗੇਟ ਖੋਲ੍ਹਿਆ ਸੈਰ ਵਾਸਤੇ ਬਾਹਰ, ਸੋ ਸਹੇਲੀਆਂ ਮੇਰੀਆਂ ਫੋਨ ਕਰੀ ਜਾਣ, ਆ ਜਾਓ ਬਾਹਰ। ਤੇ ਉਹ ਅੰਦਰ ਮੈਨੂੰ ਕਹਿੰਦੇ ਫੋਨ ਨਹੀਂ ਚੁੱਕਣਾ, ਫੋਨ ਖੜਕਦਾ ਪਿਆ।
ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ?
ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਅ, ਕੈਮਰੇ ਖੰਗਾਰ ਰਹੇ, ਤਫਤੀਸ਼ ਜਾਰੀ ਹੈ।